ਜਿਹੜੇ ਜਿੱਤ ਕੇ ਆਏ ਆ।
ਹਾਂਜੀ।
ਇਹ ਜੀ ਇੱਕ ਤੇ ਕਿਲ੍ਹਾ ਰਾਏਪੁਰ, ਡਿਸਟ੍ਰਿਕਟ ਲੁਧਿਆਣਾ, ਮਿੰਨੀ ਓਲੰਪਿਕਸ ਉੱਥੇ ਹੁੰਦੀਆਂ ਨੇ।
ਹਾਂਜੀ।
ਉੱਥੋਂ 75 ਪਲੱਸ ਦੇ ਵਿੱਚ ਮੈਂ ਗੋਲਡ ਮੈਡਲ ਜਿੱਤ ਕੇ ਤੇ ਵਾਪਸ ਆਇਆ ਜੀ।
ਕਿੰਨੇ ਲੋਕ ਸੀ, ਕਿੰਨੀਆਂ ਟੀਮਾਂ ਭਾਗ ਲੈ ਰਹੀਆਂ ਸੀ ਇਹਦੇ ਵਿੱਚ?
ਇਹ ਟੀਮਾਂ ਨਹੀਂ ਹੁੰਦੀਆਂ, ਇਹ ਏਜ ਗਰੁੱਪ ਦੇ ਹਿਸਾਬ ਨਾਲ ਉੱਥੇ ਕਰਦੇ ਨੇ।
ਹਾਂਜੀ।
ਜਿਸ ਤਰ੍ਹਾਂ ਸਾਡੇ ਉਹਨਾਂ ਨੇ ਇਹ 65 ਪਲੱਸ, 70 ਪਲੱਸ, 75 ਪਲੱਸ ਅਤੇ 80 ਪਲੱਸ, ਚਾਰ ਚਾਰ ਗਰੁੱਪ ਜਿਹੜੇ ਸੀ ਉਹਨਾਂ ਲਏ ਨੇ।
ਪੰਜਾਬ ਦੇ ਲੋਕ ਸੀ ਸਾਰੇ?
ਸਾਰੇ ਪੰਜਾਬ ਚੋਂ ਜੀ, ਪੰਜਾਬ, ਹਰਿਆਣਾ, ਹਿਮਾਚਲ, ਜਿਹੜਾ ਮਰਜ਼ੀ ਆਵੇ ਜੀ। ਉਹਨੂੰ ਮਿੰਨੀ ਓਲੰਪਿਕਸ ਆਖਿਆ ਜਾਂਦਾ ਜੀ ਕਿਲ੍ਹਾ ਰਾਏਪੁਰ।
ਹੋਰ ਕਿੱਥੇ ਜਿੱਤੇ ਬਾਕੀ ਦੇ ਚਾਰ ਮੈਡਲ?
ਬਾਕੀ ਜਿਹੜੇ ਚਾਰ ਮੈਡਲ ਨੇ, ਇਹ ਲਵਲੀ ਯੂਨੀਵਰਸਿਟੀ ਇਹ ਆਪਣਾ ਜਲੰਧਰ, ਇੱਥੇ ਹੋਈਆਂ ਨੇ ਮਾਸਟਰ ਐਥਲੈਟਿਕ ਐਸੋਸੀਏਸ਼ਨ ਵੱਲੋਂ, ਅਤੇ ਉਹਦੇ ਵਿੱਚ ਮੈਂ ਚਾਰ ਮੈਡਲ ਜਿਹੜੇ ਆ ਉਹ ਪ੍ਰਾਪਤ ਕੀਤੇ ਨੇ।
ਬਾਪੂ ਜੀ, ਆਹ ਉਮਰ ਦੇ ਵਿੱਚ ਮੈਡਲ ਜਿੱਤਣਾ ਬੜੀ ਵੱਡੀ ਗੱਲ ਹੈ। ਸਿਹਤ ਕਿਸ ਤਰ੍ਹਾਂ ਤੰਦਰੁਸਤ ਰੱਖਦੇ?
ਵੇਖੋ ਜੀ, ਇਹ ਕੋਈ ਵੱਡੀ ਗੱਲ ਨਹੀਂ, ਸਿਰਫ ਆਪਣੇ ਆਪ ਨੂੰ ਮੇਨਟੇਨ ਰੱਖੋ, ਨਸ਼ੇ ਤੋਂ ਦੂਰ ਰਹੋ, ਰੋਜ਼ਾਨਾ ਪ੍ਰੈਕਟਿਸ ਕਰੋ ਅਤੇ ਕੋਈ ਵੀ ਮੰਜ਼ਿਲ ਜਿਹੜੀ ਆ ਉਹ ਸਰ ਹੋ ਸਕਦੀ ਆ। ਉਹ ਮਤਲਬ।
ਕਿੰਨੇ ਕੁ ਮੈਡਲ ਜਿੱਤ ਚੁੱਕੇ ਅੱਜ ਤੱਕ ਤੇ ਕਦੋਂ ਦੀ ਗੇਮ ਸ਼ੁਰੂ ਕੀਤੀ ਸੀ?
ਮੈਂ ਰਿਟਾਇਰ ਹੋ ਕੇ ਅਤੇ ਇਹ ਸ਼ੁਰੂ ਕੀਤੀ ਸੀ ਅਤੇ ਹੁਣ ਤੱਕ ਮਤਲਬ 250, 300 ਦੇ ਏੜ ਗੇੜ 'ਚ ਮੈਡਲ ਜਿਹੜੇ ਮੈਂ ਪ੍ਰਾਪਤ ਕਰ ਚੁੱਕਾ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਸੀ ਫਿਰ?
ਪਰਿਵਾਰ ਵੇਖੋ ਜੀ, ਮੈਂ ਪਰਿਵਾਰ 'ਚ ਆਲ ਨਾਲ ਆ, ਬਾਕੀ ਮੇਰੇ ਪਰਿਵਾਰ ਦਾ ਸਹਿਯੋਗ ਪੂਰਾ। ਮਿਸਿਸ ਮੇਰੇ ਬਹੁਤ ਹੀ ਵਧੀਆ ਨੇ, ਮਤਲਬ ਅਕਮੋਡੇਟਡ ਕਹਿ ਲਓ, ਅਤੇ ਹਰ ਤਰ੍ਹਾਂ ਨਾਲ ਮਤਲਬ ਮੈਨੂੰ ਆਪਣਾ ਨਹੀਂ ਹੁੰਦਾ, ਉਹਨਾਂ ਨੇ ਆਪਣੇ ਆਪ ਮੈਨੂੰ ਚੀਜ਼ ਜਿਹੜੀ ਉਹ ਮੁਹੱਈਆ ਕਰਾ ਦੇਣੀ ਆ ਵੀ ਆਹ ਲਓ।
ਟ੍ਰੇਨਿੰਗ ਕਦੋਂ ਕਰਦੇ ਹੋ?
ਟ੍ਰੇਨਿੰਗ ਮੈਂ ਸਵੇਰੇ 4 ਕੁ ਵਜੇ ਉੱਠ ਪੈਂਦਾ ਜੀ।
ਕਿੰਨੇ ਕਿਲੋਮੀਟਰ ਤੁਰਦੇ ਹੋ?
ਅੱਜ ਜਿੱਥੇ ਬੈਠੇ ਆ ਇੱਥੇ ਹੀ ਪਹਿਲਾਂ ਮੈਂ ਵਾਰਮ ਅਪ ਹੁੰਦਾ, ਇੱਥੇ ਐਕਸਰਸਾਈਜ਼ਾਂ ਕਰਨਾ, ਅੱਧਾ ਘੰਟਾ ਮੇਰਾ ਇੱਥੇ ਲੱਗ ਜਾਂਦਾ ਜੀ। ਇਸ ਤੋਂ ਬਾਅਦ ਫਿਰ ਮੈਂ ਬਾਹਰ ਗਰਾਊਂਡ ਚਲੇ ਜਾਂਦਾ। ਉਸ ਤੋਂ ਬਾਅਦ ਮਤਲਬ ਮੈਂ ਕੋਈ ਡੇਢ ਦੋ ਘੰਟੇ, ਡੇਢ ਵੀ ਲੱਗ ਜਾਂਦਾ, ਦੋ ਵੀ ਲੱਗ ਜਾਂਦੇ ਆ, ਕਿਸੇ ਵੇਲੇ ਵੱਧ ਵੀ ਲੱਗ ਜਾਂਦੇ ਨੇ, ਅਤੇ ਉਹ ਮੈਂ ਆਪਣੀ ਪ੍ਰੈਕਟਿਸ ਕਰਦਾ ਅਤੇ ਨਾਲ ਵਾਕ ਵੀ ਕਰਦਾ ਅਤੇ ਸਪੀਡ ਦੇ ਨਾਲ ਸਪਰਿੰਟਾਂ ਲਾਉਂਦਾ। ਮੈਂ 100, 200, 400 ਮੀਟਰ ਦੀ ਦੌੜ ਜਿਹੜੀ ਹੈ ਇਹ ਦੌੜਦਾ ਅਤੇ ਇਹਦੇ ਨਾਲ ਸਪੀਡ ਜਿਹੜੀ ਉਹ ਬਣਾਉਣੀ ਜ਼ਰੂਰੀ ਹੈ।
ਹੁਣ ਤੁਸੀਂ ਕਿਹੜੇ ਮੈਡਲ ਜਿੱਤੇ, ਗੋਲਡ ਜਿੱਤੇ ਕਿ?
ਹੁਣ ਮੇਰੇ ਸਾਰੇ ਗੋਲਡ ਨੇ ਜੀ, 100 ਮੀਟਰ 'ਚ, 200 ਮੀਟਰ 'ਚ, 400 ਮੀਟਰ 'ਚ, 300 ਮੀਟਰ ਹਰਡਲ ਦੇ ਵਿੱਚ।
ਇੱਦਾਂ ਨਹੀਂ ਲੱਗਦਾ ਜਦੋਂ ਤੁਸੀਂ ਦੌੜ ਲਾਉਣ ਜਾਂਦੇ, ਲੋਕੀ ਪੁੱਛਦੇ ਨਹੀਂ ਬਾਪੂ ਜੀ ਦੌੜ ਲਾਉਣ?
ਪੁੱਛਦੇ ਆ ਜੀ। ਮੈਨੂੰ ਕਿਲ੍ਹਾ ਰਾਏਪੁਰ ਮੇਰੇ ਖਿਆਲ ਘੱਟੋ ਘੱਟ ਵੀ 10-12 ਚੈਨਲਾਂ ਵਾਲੇ ਸੀ, ਜਿਨ੍ਹਾਂ ਪਹਿਲਾ ਹੀ ਸਵਾਲ ਮੇਰੇ 'ਤੇ ਕੀਤਾ, ਖਾਂਦੇ ਕੀ ਜੋ, ਤੁਹਾਡੀ ਖੁਰਾਕ ਕੀ ਆ?
ਇਹੀ ਮੈਂ ਪੁੱਛਣਾ ਚਾਹੁੰਦਾ ਸੀ ਤੁਹਾਨੂੰ।
ਅਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਮੈਂ ਕਿਹਾ ਰੋਟੀ ਖਾਂਦੇ ਹਾਂ। ਨਹੀਂ ਨਹੀਂ ਨਹੀਂ, ਰੋਟੀ ਨਹੀਂ ਖਾਂਦੇ, ਰੋਟੀ ਤੋਂ ਇਲਾਵਾ ਦੱਸੋ। ਚਲੋ ਫਿਰ ਮੈਂ ਦੱਸਿਆ ਉਹਨਾਂ ਨੂੰ ਵੀ ਮਤਲਬ ਸਵੇਰੇ ਵੇਖੋ ਜੀ ਦੁੱਧ ਪੀਦਾ, ਆਂਡਾ ਵੀ ਇੱਕ ਦੋ ਖਾਈਦਾ, ਗਿਰੀਆਂ ਥੋੜ੍ਹੀਆਂ ਜਿਹੀਆਂ ਖਾਈ ਦੀਆਂ ਨੇ, ਸੌਗੀ ਵੀ ਵਿੱਚ ਭਿਉਂ ਕੇ ਖਾਈ ਦੀ ਆ। ਗਰਮੀਆਂ ਦੇ ਵਿੱਚ ਛੋਲੇ ਭਿਉਂ ਕੇ ਸਵੇਰੇ ਉਹ ਖਾਈਦੇ ਨੇ, ਮਤਲਬ ਅਖਰੋਟ ਖਾਈਦੇ ਆ, ਉਹ ਵੀ ਭਿਉਂ ਦੇ ਆ। ਮਤਲਬ ਖੁਰਾਕ ਪੱਖੋਂ ਕੋਈ ਗੱਲ ਨਹੀਂ ਗੀ, ਦੁੱਧ ਰੋਜ਼ਾਨਾ ਪੀਣਾ।
ਬਾਪੂ ਜੀ, ਇੰਡੀਆ 'ਚ ਹੀ ਜਿੱਤੇ ਕਿ ਬਾਹਰ ਵੀ ਕਿਤੇ ਗਏ ਤੁਸੀਂ?
ਇਹ ਮੈਂ ਜੀ ਨੈਸ਼ਨਲ ਤੱਕ ਹੀ ਗਿਆ, ਬਾਹਰ ਮੈਂ ਇਸ ਕਰਕੇ ਨਹੀਂ ਗਿਆ ਵੀ ਸਰਕਾਰ ਦਾ ਕੋਈ ਸਹਿਯੋਗ ਨਹੀਂ, ਸਾਨੂੰ ਟੋਟਲ ਖਰਚਾ ਆਪਣਾ ਕਰਨਾ ਪੈਂਦਾ। ਅਤੇ ਨੈਸ਼ਨਲ ਤੱਕ ਜਾਂਦੇ ਹਾਂ, ਮੈਂ ਬਾਹਰੋਂ ਵੀ ਮਤਲਬ ਜਿਹੜੀਆਂ ਮੇਰੀਆਂ ਇੱਥੇ ਪੁਜ਼ੀਸ਼ਨਾਂ ਨੇ ਮੈਂ ਉਹੀ ਉੱਥੋਂ ਲਿਆ ਸਕਦਾ, ਪਰ ਇਹ ਆ ਵੀ ਖਰਚਾ ਬਹੁਤ ਜ਼ਿਆਦਾ ਅਤੇ ਲਿਆਉਣਾ ਤਾਂ ਇੱਕ ਮੈਡਲ ਆ, ਇਹ ਵੀ ਤੁਹਾਨੂੰ ਪਤਾ ਹੀ ਮੈਡਲ ਅਤੇ ਲੱਖਾਂ ਰੁਪਈਆ ਬਾਹਰ ਜਾਣੇ ਲੱਗ ਜਾਂਦਾ।
ਪਰਿਵਾਰ 'ਚ ਕਿੰਨੀ ਕੁ ਖੁਸ਼ੀ ਹੁੰਦੀ ਜਦੋਂ ਮੈਡਲ ਲੈ ਕੇ ਆਉਂਦੇ ਤੁਸੀਂ?
ਪਰਿਵਾਰ ਤਾਂ ਮੇਰਾ ਸਾਰਾ ਹੀ ਖੁਸ਼ ਹੈ ਜੀ, ਮੇਰਾ ਮੋਬਾਇਲ ਭਰਿਆ, ਮਤਲਬ ਕਮੈਂਟਸ ਆ ਆ ਕੇ, ਦੂਜਾ ਤੀਜਾ ਆ ਕੇ।
ਜਦੋਂ ਘਰ ਆਏ ਸੀ ਕਿੰਨੀ ਕੁ ਖੁਸ਼ੀ ਸੀ ਘਰਦਿਆਂ ਨੂੰ?
ਘਰ ਵਾਲਿਆਂ ਨੂੰ ਤਾਂ ਪਹਿਲਾਂ ਖੁਸ਼ੀ ਹੋਈ ਜਾਂਦੀ, ਪਹਿਲਾਂ ਪਤਾ ਲੱਗ ਜਾਂਦਾ ਵੀ ਬੱਚੇ ਪਹਿਲਾਂ ਪੁੱਛਦੇ ਆ, ਡੈਡੀ ਜੀ ਮੈਡਲ ਆ ਗਿਆ ਨਾ।
ਅੱਛਾ।
ਹੈਂ, ਉਸੇ ਦੱਸ ਦਈਦਾ ਵੀ ਮਤਲਬ ਇੰਨੀਆਂ ਹੋਈਆਂ ਨੇ ਅਤੇ ਮੈਂ ਇੰਨੇ ਜਿੱਤ ਚੁੱਕਾ।
ਪਰਿਵਾਰ 'ਚੋਂ, ਘਰ 'ਚੋਂ ਹੋਰ ਵੀ ਕੋਈ ਨਾਲ ਤਿਆਰੀ ਕਰਦਾ ਪਿਆ ਤੁਹਾਡੇ ਨਾਲ ਗੇਮਾਂ ਦੇ ਵਿੱਚ?
ਨਾ ਜੀ ਨਾ, ਮੈਂ ਇਕੱਲਾ ਹੀ। ਅੱਜ ਮੇਰੇ ਦੋ ਬੇਟੇ ਇਸ ਵੇਲੇ ਕ੍ਰਿਕਟ ਅਕੈਡਮੀ 'ਚ ਜਾਂਦੇ ਆ, ਪੋਤਰੇ ਮੇਰੇ।
ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਜਿਹੜੇ?
ਨੌਜਵਾਨਾਂ ਨੂੰ ਮੈਂ ਕਹਿੰਦਾ ਜੀ, ਇੱਕ ਤਾਂ ਇਹ ਜਿਹੜੀਆਂ ਗੇਮਾਂ ਨੇ ਨਾ, ਮੈਂ 36-37 ਸਾਲ ਪੜ੍ਹਾਇਆ ਅਤੇ ਮੈਂ ਬੱਚਿਆਂ ਨੂੰ ਇਹੋ ਹੀ ਗਾਈਡ ਕਰਦਾ ਰਿਹਾ ਵੀ ਬੱਚਿਓ, ਜਿਹੜਾ ਬੱਚਾ ਸਪੋਰਟਸ ਦੇ ਨਾਲ ਜੁੜ ਜਾਏਗਾ ਨਾ, ਉਹਦੀ ਆਮ ਆਦਮੀ ਨਾਲੋਂ ਜ਼ਿੰਦਗੀ 15 ਤੋਂ 20 ਸਾਲ ਵੱਧ ਹੋਏਗੀ, ਮੇਰੇ ਕੋਲ ਗਰੰਟੀ ਲੈ ਲਓ। ਅਤੇ ਨਾਲ ਪੜ੍ਹਾਈ ਦੇ ਨਾਲ ਖੇਡਾਂ ਨੇ ਅਤੇ ਸੋਨੇ 'ਤੇ ਸੁਹਾਗਾ, ਤੁਹਾਨੂੰ ਕਿਤੇ ਨਾ ਕਿਤੇ ਸਰਵਿਸ ਦੇ ਵਿੱਚ ਵੀ ਪੇ ਕਰੇਗੀ ਇਹ ਚੀਜ਼, ਅਤੇ ਇਹਨੂੰ ਅਪਣਾਓ। ਅਤੇ ਬਾਕੀ ਨਸ਼ਾ ਜਿਹੜਾ ਜੇ ਇਹਨੂੰ ਬਿਲਕੁਲ, ਮੈਂ ਸਾਰੀ ਜ਼ਿੰਦਗੀ ਨਸ਼ਾ ਨਹੀਂ ਕੀਤਾ, ਬੱਚਿਆਂ ਨੂੰ ਵੀ ਇਹੋ ਹੀ ਗਾਈਡ ਕਰਦਾ ਰਿਹਾ ਵੀ ਨਸ਼ੇ ਤੋਂ ਰਹੋ, ਖੁਰਾਕ ਖਾਓ, ਦੁੱਧ ਪੀਓ, ਬਹੁਤ ਚੀਜ਼ਾਂ ਖਾਣ ਵਾਲੀਆਂ ਨੇ, ਉਹਨਾਂ ਨੂੰ ਵੱਲ ਧਿਆਨ ਦਿਓ ਅਤੇ ਆਪਣੀ ਖੇਡਾਂ ਵੱਲ ਧਿਆਨ ਦਿਓ, ਕੋਈ ਮਸਲਾ ਨਹੀਂ ਵੀ ਕੋਈ ਵੀ ਮੰਜ਼ਿਲ ਜਿਹੜੀ ਹੈ ਤੁਸੀਂ ਸਰ ਕਰ ਸਕਦੇ ਹੋ।